ਹਾਂ ਵੀ ਦੋਸਤੋ, ਕੀ ਹਾਲ ਨੇ ਬਾਈ? ਬਾਈ ਅੱਜ ਆਏ ਆਪਾਂ ਧਨੌਲੇ ਬੱਸ ਸਟੈਂਡ ਦੇ ਲਵੀ ਜਿਹੜੀ ਆ ਖੂਹ ਵਾਲੀ ਗਲੀ ਜੀ ਜਾਂਦੀ ਆ ਰੁਪਿੰਦਰ ਐਗਰੀ ਵਰਕਸ ਤੇ। ਇਹ ਆਪਣੇ ਯਾਰ ਦੀ ਵਰਕਸ਼ਾਪ ਬਾਈ, ਠੀਕ ਆ। ਜੋ ਦਿਖਾਉਂਦੇ ਆ ਤੁਹਾਨੂੰ ਪਤਾ ਜਾਂ ਦੱਸਦੇ ਆ, ਅੱਡੇ ਤੋਂ ਜਿਹੜੀ ਐ ਗਲੀ ਜੀ ਆਉਂਦੀ ਹੈ, ਖੂਹ ਵਾਲੀ ਗਲੀ ਕਹਿ ਦਿੰਦੇ ਨੇ, ਠੀਕ ਹੈ। ਇਹ ਤੇ ਪਹਿਲਾਂ ਹੀ ਆ ਬਾਈ ਰੁਪਿੰਦਰ ਐਗਰੀ ਵਰਕਸ। ਆਓ ਦਿਖਾਉਂਦੇ ਆ ਤੁਹਾਨੂੰ ਵੀ ਕੀ ਕੀ ਕਰਿਆ ਜਾਂਦਾ ਇੱਥੇ। ਇੱਥੇ ਹਰ ਤਰ੍ਹਾਂ ਦੇ ਫੈਂਸੀ ਗੇਟ ਬਾਈ, ਜੰਗਲੇ, ਸਟੀਲ ਦੀਆਂ ਪੌੜੀਆਂ, ਜਾਪਾਨੀ ਚਗਾਠਾਂ ਆਰਡਰ ਤੇ ਬੁੱਕ ਕੀਤੀਆਂ ਜਾਂਦੀਆਂ ਨੇ।
ਕੰਮ ਦਾ ਕੋਈ ਦਿੱਕਤ ਹੀ ਨਹੀਂ, ਗੱਡੀਆਂ ਦੀਆਂ ਬਾਡੀਆਂ ਬੂਡੀਆਂ ਲਾਈਆਂ ਜਾਂਦੀਆਂ ਨੇ।
ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ।
ਹਾਂ, ਗੱਲ ਵੀ ਕਰਾਉਣੇ ਤੁਹਾਡੀ ਉਹਦੇ ਨਾਲ।
ਆਹ ਜਿੰਨੀਆਂ ਗੱਡੀਆਂ ਖੜੀਆਂ ਨੇ ਬਾਈ, ਸਾਰੀਆਂ ਦੀ ਬਾਡੀ ਬੂਡੀ ਦਾ ਕੰਮ ਸਾਰਿਆਂ ਦੀ ਦਾ ਆਪਣੇ ਯਾਰ ਦੁਆਰਾ ਹੀ ਕਰਿਆ ਗਿਆ।
ਹਾਂਜੀ ਬੰਟੀ ਜੀ, ਕੀ ਹਾਲ ਨੇ ਬਾਈ?
ਹਾਂਜੀ ਹਾਂਜੀ ਮਹਾਰਾਜ, ਵਧੀਆ ਜੀ ਮਾਨ ਸਾਹਿਬ, ਵਧੀਆ ਜੀ।
ਹੋਰ ਕਿਵੇਂ ਹੋ? ਆਹ ਸੀ ਮਿੱਤਰੋ, ਇਹ ਆਪਣਾ ਦੋਸਤ ਜੀ ਬੰਟੀ, ਇਕੱਠੇ ਪੜ੍ਹੇ ਆ ਸੀ ਦਸਮੇਸ਼ ਸਕੂਲ 'ਚ। 10ਵੀਂ ਤੱਕ ਪੜ੍ਹੇ ਸੀ,
ਆਪਾਂ ਬਈ 8ਵੀਂ ਤੱਕ ਇਕੱਠੇ ਪੜ੍ਹਿਆਂਗੇ, ਉਸ ਤੋਂ ਬਾਅਦ ਫਿਰ ਥੋੜਾ ਜਿਹਾ ਅੱਡੋ ਅੱਡ ਜੇ ਹੋ ਗਏ ਫਿਰ।
8ਵੀਂ, ਫਿਰ ਖਾਲਸਾ 'ਚ ਵਗ ਗਿਆ ਸੀ ਤੂੰ।
ਹਾਂ
ਦੋ ਸਕੂਲ ਬਣ ਗਏ ਸੀ ਮਿੱਤਰੋ ਸਾਡੇ ਦਸਮੇਸ਼ ਦੇ, ਇੱਕ ਖਾਲਸਾ, ਫਿਰ ਮੈਂ ਦਸਮੇਸ਼ ਚਲੇ ਗਿਆ ਸੀ, ਇਹ ਖਾਲਸਾ 'ਚ ਵਗ ਗਿਆ ਸੀ। ਠੀਕ ਹੈ, ਬਾਈ ਦਾ ਕੰਮ ਆ ਵੀ ਆਹ ਬਾਡੀਆਂ ਲਾਈਆਂ ਜਾਂਦੀਆਂ ਨੇ। ਪਹਿਲਾਂ ਤਾਂ ਉਹ ਦਿਖਾਉਂਦੇ ਆ ਤੁਹਾਨੂੰ ਬਾਈ, ਬਾਈ ਕੋਲੇ ਗੱਡੀਆਂ ਦੀਆਂ ਮਤਲਬ ਕਿ ਐਂ ਬਾਡੀਆਂ ਚੱਲਦੀਆਂ, ਠੀਕ ਹੈ।
ਬਈ ਆਪਾਂ ਨਵੀਆਂ ਬਾਡੀਆਂ ਤਿਆਰ ਕਰਦੇ ਆਂਗੇ। ਹਾਂ ਵੀਰੇ, ਨਵੀਂ ਬਾਡੀ ਤਿਆਰ ਕਰ ਰਹੇ ਆਂਗੇ।
ਸਾਰਾ ਦੱਸ ਦੇ ਬੰਟੀ,
ਹਾਂ, ਇਹ ਬਈ ਨਵੀਂ ਗੱਡੀ ਲਾ ਰਹੇ ਆ, ਇਹ ਹਾਫ ਬਾਡੀ ਆ, ਉਹ ਵੀਰੇ ਸਾਰੀ ਲਾਈ ਆ ਪਹਿਲਾਂ ਆਪਾਂ ਨੇ 15 ਦਿਨ ਪਹਿਲਾਂ। ਇਹ ਨਵੀਂ ਲਾਈ ਆ ਆਪਾਂ ਨੇ 15 ਦਿਨ ਪਹਿਲਾਂ।
ਉਹ ਗੱਡੀ ਤਾਂ ਦਿਖਾ ਦੇਗੇ, ਨਕਸ਼ ਮਾਰ ਦੇ।
ਹਾਂ, ਤੇ ਆਈ ਦੇ ਵੀਰੇ ਲਾ ਰਹੇ, ਕੱਲ ਆਈ ਹੈ ਗੱਡੀ ਆਪਣੇ ਕੋਲੇ, ਅੱਜ ਆਪਾਂ ਇਹਦਾ ਕੰਮ ਸ਼ੁਰੂ ਕਰਤਾ।
ਅੱਛਾ ਜੀ,
ਠੀਕ ਆ, ਆਪਾਂ ਅਗਲੇ ਨੂੰ ਹੈਰਾਨ ਨਹੀਂ ਕਰਦੇ, ਜਿੰਨਾ ਟਾਈਮ ਕਹਿਤਾ ਅਗਲੇ ਨੂੰ ਆਪਾਂ ਉਨੇ ਟਾਈਮ 'ਚ ਹੀ ਕੰਮ ਕਰਕੇ ਦੇਣਾ ਵੀਰੇ। ਠੀਕ ਹੈ, ਜਿਹੜੀ ਗੱਲ ਕਹਿਤੀ ਅਗਲੇ ਨੂੰ ਉਹੀ ਕਰਕੇ ਦੇਣੀ ਆਪਾਂ ਨੇ।
ਹਾਂ ਬਸ ਠੀਕ ਹੈ ਗੱਲ ਫਿਰ।
ਹਾਂ, ਅਗਲੇ ਨੂੰ ਜਚਾ ਕੇ ਦੇਣੀ, ਅਗਲਾ ਪੈਸਾ ਲਾਉਂਦਾ ਵੀਰੇ, ਆਪਾਂ ਹੱਥ ਤੱਕ ਨਹੀਂ ਕਰਦੇ, ਮਿਹਨਤ ਕਰਦੇ ਹਾਂ ਫੁੱਲ ਆਪਾਂ।
ਹਾਂ
ਠੀਕ ਆ, ਅਗਲੇ ਦਾ ਮਨ ਖੁਸ਼ ਹੁੰਦਾ ਵੀ ਠੀਕ ਹੈ ਵੀ ਯਾਰ ਚੀਜ਼ ਬਣੀ ਹੈ।
ਹਾਂ, ਸਹੀ ਗੱਲ ਹੈ ਜੀ।
ਹੈਂ, ਬਾਕੀ ਕੰਮ ਸਾਰੀ ਕਰਦੇ ਹਾਂ।
ਬੰਦੇ ਲੇਬਰ
ਬੰਦੇ ਬਈ ਅਸੀਂ 5 ਜਾਣੇ ਆ ਕੰਮ ਕਰਨ ਵਾਲੇ।
ਹਾਂ, ਕੰਮ ਤਾਂ ਯਾਰ ਜਿਹੜੇ ਦਿਨ ਕਹਿ ਅਗਲੇ ਨੂੰ, ਉਹ ਦਿਨ ਅਗਲੇ ਦਾ ਕੰਮ ਤਿਆਰ ਹੋਣਾ।
ਮੈਂ ਹਾਂ ਹਾਂ ਹਾਂਜੀ ਹਾਂਜੀ ਹਾਂ, ਮੰਨ ਲਓ ਜਿਹੜੇ ਦਿਨ ਕਹਿਤਾ ਬਈ ਇੱਕ ਅੱਧਾ ਦਿਨ ਇੱਧਰ ਉੱਧਰ ਹੋ ਜਾਂਦਾ ਹੈ, ਨਹੀਂ ਐ ਆਪਣਾ ਫਾਲਤੂ ਨਹੀਂ ਹੈਗਾ ਵੀ ਅਗਲੇ ਦੇ ਗੇੜੇ ਮਰਵਾਈ ਜਾਓ, ਅਗਲੇ ਨੂੰ ਹੈਰਾਨ ਕਰੀ ਜਾਓ, ਉਹ ਚੀਜ਼ ਨਹੀਂ ਵੀਰੇ।
ਹਾਂ ਚੱਲ ਹੁੰਦਾ। ਹਾਂ, ਤੇ ਕੋਈ ਵੀ ਸੰਪਰਕ ਕਰ ਸਕਦਾ ਜੇ ਕਿਸੇ ਨੇ ਬਾਈ ਬਾਡੀ।
ਹਾਂ, ਕੋਈ ਵੀ ਵੀਰੇ। ਹਾਂ, ਗੇਟ ਵੀ ਬਣਾਉਣੇ ਆਗੇ, ਕਰਦੇ ਰੂਟੀਨ 'ਚ ਸਾਰੇ ਹੀ ਕੰਮ ਆ, ਜੱਦੀ ਪੁਰਾਣੇ ਕੰਮ ਨੇ ਸਾਰੇ ਹੀ ਕਰਦੇ ਆ।
ਹੋਰ ਕੀ ਕੀ ਕੰਮ ਆ? ਆ ਗੇਟ ਪਏ ਨੇ ਮਿੱਤਰ। ਹਾਂ
ਇੱਕ ਆਪਾਂ ਕੋਈ ਲਿਹਾਜੀ ਮਿੱਤਰ ਪਿਆਰੇ ਦਾ ਟਰੈਕਟਰ ਬਣਾ ਕੇ ਦਿੱਤਾ, ਉਹਨਾਂ ਨੇ ਅਮਰੀਕਾ ਭੇਜਣਾ ਵੀਰੇ।
ਹਾਂ,
ਉਹ ਵੀ ਤੁਹਾਨੂੰ ਦਿਖਾਉਣੇ ਆਗੇ।
ਅੱਛਾ ਅੱਛਾ, ਉਹ ਵੀ ਦਿਖਾਉਣੇ ਆ ਜਾਓ ਬਾਈ। ਆ ਜਾ ਹੁਣ ਆ। ਆਹ ਸੀ ਮਿੱਤਰੋ, ਆਹ ਹੋ ਟਰੈਟ ਆ। ਇਹ ਬੰਟੀ ਕਹਿੰਦਾ ਤੋਰਿਆ ਅਮਰੀਕਾ, ਕਿਸੇ ਨੇ ਤਿਆਰ ਕਰਵਾਇਆ ਬਾਈ, ਅਮਰੀਕਾ ਭੇਜਣਾ। ਠੀਕ ਹੈ, ਆਹ ਦੇਖੋ ਤੇ ਵੱਡਾ ਟਰੱਕ ਲਾਇਆ ਪੂਰਾ, ਪਿੱਛੇ ਟਰਾਲਾ ਦੇਖੋ।
ਅਰਜਨ। ਹਾਂਜੀ ਬੰਟੀ ਜੀ।
ਹਾਂ ਵੀਰੇ, ਇਹ ਨਾ ਖੁੱਲ੍ਹਾ ਕਰਿਆ ਹੋਇਆ ਹੈ ਵੀ ਡੱਬੇ 'ਚ ਪੈਕ ਹੋ ਜੇ ਆਪਣਾ।
ਹਾਂ।
ਠੀਕ ਹੈ ਨਾ, ਹੁਣ ਇਹ ਲੈ ਕੇ ਜਾਣਾ ਵੀਰੇ ਅਮਰੀਕਾ ਉਹਨਾਂ ਨੇ।
ਅੱਛਾ ਅੱਛਾ।
ਹਾਂ, ਬੱਚੇ ਵਾਸਤੇ ਅਮਰੀਕਾ ਲੈ ਕੇ ਜਾਣਾ, ਸ਼ੌਂਕ ਨੂੰ ਤਿਆਰ ਕਰਾਇਆ ਉਹਨੇ ਵੀ ਪੈਸਿਆਂ ਦੀ ਕੋਈ ਗੱਲ ਨਹੀਂ, ਵੀ ਚੀਜ਼ ਸਾਡੇ ਐ ਹੋ ਜੇ ਵੀ ਯਾਰ ਠੀਕ ਹੈ ਚੀਜ਼ ਬਣੀ।
ਹਾਂ, ਬਈ ਪੁੱਛੇ ਅਗਲਾ ਵੀ ਬਾਈ ਕਿੱਥੋਂ ਤਿਆਰ ਕਰਾਇਆ। ਠੀਕ ਆ ਗੱਲ ਯਾਰ, ਉੱਤੇ ਮੂਸੇ ਵਾਲੇ ਦੀ ਫੋਟੋ ਵੀ ਲਾਤੀ ਬਾਈ।
ਹਾਂ,
ਆ ਚੱਕੋ 911 ਦੀ ਹੈ।
ਉਹ ਆਪਣਾ ਨੰਬਰ ਆ ਵੀਰੇ ਉੱਪਰ ਜਿਹਨੇ ਕੰਟੈਕਟ ਕਰਨਾ ਆਪਾਂ।
ਆ ਜੀ ਨੰਬਰ ਵੀਰੇ 9464050782, 8427650782। ਨੰਬਰ ਤਾਂ ਅਸੀਂ ਊਂ ਵੀ ਲਿਖ ਦਾਂਗੇ ਸਕਰੀਨ ਤੇ। ਆਹ ਟਰਾਲਾ ਦੇਖੋ ਬਾਈ, ਮਗਰ ਟਰਾਲਾ ਵੀ ਉੱਡ ਹੀ ਆ ਜਿਹੜਾ ਟਰੈਟ ਹੈ। ਪਾਣੀ ਦਾ ਆਹ ਸੰਦੇਸ਼ ਵਾਲੇ ਵਧੀਆ ਲੱਗਦੇ ਨੇ ਮੈਨੂੰ ਜਿਹੜੇ ਆਹ ਲਿਖੇ ਨੇ ਮਿੱਤਰੋ, ਦਿਖਾਉਣੇ ਆ ਤੁਹਾਨੂੰ ਆਹ ਚੀਜ਼ਾਂ।
ਗੰਨੇ ਵਾਲਾ ਟਰਾਲਾ।
ਪਾਣੀ ਦਾ ਸਤਿਕਾਰ ਕਰੋ, ਭਰੂਣ ਹੱਤਿਆ ਨਾ ਕਰੋ, ਪੰਜਾਬੀਆਂ ਦੀ ਸ਼ਾਨ ਵੱਖਰੀ। ਆਹ ਚੀਜ਼ਾਂ ਦੇ ਕਹਿਣਾ ਬਾਈ ਆਪਾਂ, ਬਹੁਤ ਵਧੀਆ ਸੰਦੇਸ਼ ਦਿੱਤਾ ਨਾਲੇ ਬਾਈ ਨੇ। ਹੋਰ ਜੀ ਬੰਟੀ ਜੀ, ਆਹ ਆਫਿਸ ਬਣਾਇਆ ਹੋਇਆ ਹੈ ਬੰਟੀ ਦਫ਼ਤਰ।
ਹਾਂਜੀ
ਠੀਕ ਆ ਬਾਈ, ਬਾਡੀਆਂ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨੇ ਪੂਰੀਆਂ। ਚਾਸੀਆਂ ਦਾ ਬੰਟੀ ਹੁਣ ਤੱਕ ਕਿੰਨੀਆਂ ਕਲਾਤੀਆਂ ਹੋਣਗੀਆਂ?
ਬਾਈ, ਲਾ ਦੀਆਂ ਹੋਣਗੀਆਂ ਘੱਟੋ ਘੱਟ 70 ਬਾਡੀਆਂ ਆਪਾਂ ਨੇ।
70।
ਹਾਂਜੀ ਹਾਂ,
ਠੀਕ ਆ ਗੱਲ ਯਾਰ, ਫਿਰ ਵਧੀਆ ਯਾਰ।
ਕੰਮ ਬਾਈ ਆਪਾਂ ਰੀਝਣਾ ਕਰਕੇ ਦਿੰਨੇ ਆ। ਪਾਣੀ ਵਾਲੀਆਂ ਟੈਂਕੀਆਂ 6-7 ਤਿਆਰ ਕਰਤੀਆਂ ਆਪਾਂ ਨੇ, ਉਹ ਆਪਣੇ ਧਨੌਲੇ ਹੈਗੀ ਕੋਠੇ ਗਾਲਗੜ੍ਹ ਜੀ।
ਹਾਂ ਆਹਾ ਹਾਂ, ਪਾਣੀ ਵਾਲੀਆਂ ਟੈਂਕੀਆਂ ਵੀ ਤਿਆਰ ਕਰੀਆਂ ਨੇ ਬਾਈ ਕਾਲਗੜ੍ਹ।
ਹਾਂਜੀ,
ਆਪਣੇ ਉੱਧਰ ਹੀ ਆ ਗੋਬਿੰਦਪੁਰੇ ਦੇ ਨਾਲ।
ਹਾਂ ਠੀਕ ਆ ਯਾਰ, ਫਿਰ ਕੰਮ ਸ਼ੌਂਕ ਨਾਲ ਕਰਦਾ ਬਾਈ। ਕਰਨ ਨੂੰ ਮਿਲੋ। ਕਰਨ ਤੂੰ
ਹਾਏ, ਕੀ ਹਾਲ ਆ ਦੋਸਤੋ?
ਕੁਛ ਕਹਿਣਾ ਚਾਹੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਹੋ ਸਾਰੇ?
ਤੂੰ ਵੀ ਦੱਸ ਕੁਛ। ਹਾਂ ਹਾਂ,
ਕੰਮ ਕਾਰ ਵਧੀਆ ਪੂਰਾ ਯਾਰ, ਮੈਨੂੰ ਪਤਾ ਮੈਂ ਵੀ ਰਾਮਗੜੀਆਂ ਗਾਣਾ ਕੰਮ ਓਕੇ ਆ ਜਮਾ।
ਪੂਰਾ ਵਧੀਆ। ਹਾਂ ਅੱਛਾ ਅੱਛਾ।
ਉਹ ਬਾਈ ਬਹੁਤ ਪੁਰਾਣਾ ਆਪਣਾ।
ਆਹ ਹਾਂ ਬਾਈ, ਵਰਕਰ ਬਹੁਤ ਪੁਰਾਣਾ ਬਾਈ।
ਹਾਂ, ਇਹਨੂੰ 27 ਸਾਲ ਹੋ ਗਏ ਬਾਈ,
ਕਿੰਨਾ ਟਾਈਮ ਹੋ ਗਿਆ ਬੰਟੀ?
27 ਸਾਲ ਹੋ ਗਏ ਬਾਈ ਇਹਨੂੰ।
27 ਸਾਲ ਹੋ ਗਏ ਜੀ ਬੰਟੀ ਕੋਲੇ। ਇੰਨਾ ਟਾਈਮ ਵੀ ਫਿਰ ਮੈਂਬਰ ਹੀ ਬਣ ਜਾਂਦਾ ਯਾਰ ਇੰਨੇ ਟਾਈਮ 'ਚ ਤਾਂ ਬੰਦਾ, ਹੈ ਘਰ ਦਾ ਪਰਿਵਾਰ ਦਾ ਹਿੱਸਾ ਹੀ। ਠੀਕ ਹੈ, ਚੱਲੀਏ ਫਿਰ ਬਾਈਆਂ ਕੋਲੇ ਆ ਜਾ। ਹੋਰ ਜੀ ਬਾਈ ਜੀ ਕੀ ਹਾਲ ਹੈ? ਕਿੱਥੋਂ ਵੀਰੇ?
ਧਨੌਲੇ ਤੋਂ ਜੀ।
ਧਨੌਲੇ ਤੋਂ ਹੀ। ਆਪਾਂ ਵੀ ਕੰਮ ਬਾਈ ਤੋਂ ਹੀ।
ਹਾਂ ਜੀ ਹਾਂ, ਬਾਡੀਆਂ ਆਪਾਂ ਇਸੇ ਤੋਂ।
ਬਾਡੀ ਲਵਾਈ ਹੈ ਜੀ ਆਪਾਂ ਉਹ ਸਾਹਮਣੇ ਵਾਲੀ ਗੱਡੀ ਦੀ।
ਅੱਛਾ, ਆਹ ਜਿਹੜੀ ਆ ਖੜੀ ਹੈ।
ਹਾਂ ਜੀ ਹਾਂ, 3503।
ਅੱਛਾ ਠੀਕ ਹੈ। ਕਿਵੇਂ ਲੱਗਿਆ ਵੀਰੇ ਬਾਈ ਦਾ ਕੰਮ ਫਿਰ?
ਪੂਰਾ ਸਿਰਾ ਕੰਮ ਹੈ ਵੀਰੇ, ਪੂਰਾ ਵਧੀਆ ਕੰਮ ਹੈ, ਸਫਾਈ ਨਾਲ ਕੰਮ ਆ।
ਅੱਛਾ ਹਾਂ, ਪਹਿਲਾਂ ਵੀ ਕਰਾਇਆ ਕਿਸੇ ਦਾ ਕਿ ਪਹਿਲੀ ਵਾਰ?
ਨਹੀਂ, ਮੈਂ ਤਾਂ ਹਜੇ ਆਪਦੀ ਗੱਡੀ ਦੀ ਲਵਾਈ ਹੈ ਵੀਰੇ ਬਾਡੀ। ਮੈਂ ਹਜੇ ਉਹ ਲੱਗੀਆਂ ਬਹੁਤ ਨੇ, ਮੇਰੇ ਭਰਾ ਦੇ ਲਵਾ ਕੇ ਲੱਗਿਆ ਬਾਡੀਆਂ ਤਾਂ ਮੈਂ।
ਇਹਨਾਂ ਤੋਂ
ਮੇਰੇ ਭਰਾ ਦੀ ਗੱਡੀ ਦੇ ਵੀ ਲੱਗ ਕੇ ਗਈ ਹੈ ਬਾਡੀ, ਉਹ ਤੋਂ ਬਾਅਦ ਮੈਂ ਲਵਾਈ ਹੈਗੀ।
ਅੱਛਾ ਜੀ, ਅੱਛਾ ਜੀ, ਅੱਛਾ ਠੀਕ ਹੈ ਜੀ।
ਮੇਰਾ ਗੱਡੀਆਂ ਸੇਲ ਪਰਚੇਜ ਦਾ ਕੰਮ ਹੈ, ਮੇਰੇ ਕੋਲ ਤਾਂ ਕੰਮ ਇਹ ਨਿਕਲਦਾ ਹੀ ਰਹਿੰਦਾ ਬਾਡੀਆਂ ਦਾ। ਸਾਨੂੰ ਲੋਕਲ ਫਾਇਦਾ ਬਹੁਤ ਆ ਵੀਰੇ, ਲੋਕਲ ਸਾਨੂੰ ਫਾਇਦਾ ਬਹੁਤ ਆ।
ਅੱਛਾ ਜੀ, ਅੱਛਾ। ਹਾਂ
ਕੋਈ ਐਂ ਆ ਵੀ ਜੇ ਹੁਣ ਅਸੀਂ ਬਾਹਰ ਲੈ ਕੇ ਜਾਵਾਂਗੇ ਗੱਡੀ, 1000 ਦਾ ਤਾਂ ਸਾਡਾ ਡੀਜ਼ਲ ਮੱਚਦਾ।
ਹਾਂ, ਠੀਕ ਆ ਗੱਲ ਇਹ ਤਾਂ।
ਇੱਥੇ ਸਾਡਾ ਬਾਹਰ ਜਾਗਾ, ਜਦੋਂ ਮਰਜ਼ੀ ਉੱਠ ਕੇ ਤੁਰੇਗੀ, ਐ ਸਾਨੂੰ ਫਾਇਦਾ ਬਹੁਤ ਆ।
ਹਾਂ ਨਾ ਨਾ, ਵਧੀਆ ਬਾਈ, ਵਧੀਆ।
ਬਾਕੀ ਕੰਮ ਦੀ ਸਫਾਈ ਬਹੁਤ ਆ ਜੀ, ਸਮਾਨ ਸਾਰਾ ਨਵਾਂ ਲਾਉਣਾ ਗਾ, ਸਮਾਨ ਨਹੀਂ ਪੁਰਾਣਾ ਲਾਉਣਾ।
ਹਾਂ ਠੀਕ ਹੈ।
ਆਮ ਬਾਡੀ ਵਾਲੇ ਕੀ ਕਰਦੇ ਨੇ, ਕੁਆੜੀਆਂ ਤੋਂ ਕੋਈ ਪਾਈਪ ਪੁਰਾਣਾ ਮਿਲ ਗਿਆ ਜਾਂ ਕੋਈ ਚੈਨਰ ਪੁਰਾਣਾ ਮਿਲ ਗਿਆ ਜਾਂ ਕੋਈ ਚਾਦਰ ਸਾਫ਼ ਪੁਰਾਣੀ ਮਿਲ ਗਈ, ਲਿਆ ਕੇ ਲਾ ਦੇਣਗੇ।
ਹਾਂ ਠੀਕ ਹੈ ਜੀ, ਠੀਕ ਹੈ।
ਇਹਦੇ ਮਾਲ ਸਾਰਾ ਨਵਾਂ ਹੁੰਦਾ। ਇਹ ਚੀਜ਼ ਦਾ ਬਹੁਤ ਜ਼ਿਆਦਾ ਵਾਧਾ ਗਾ।
ਨਾ ਹਾਂ ਠੀਕ ਹੈ, ਤਸੱਲੀ ਬਖਸ਼ ਆ ਵੀ ਪੂਰਾ।
ਹਾਂ,
ਠੀਕ।
ਤੇ ਹਾਂ ਵੀਰੇ, ਹੋਰ ਬਈ ਆਪਾਂ ਵੀਰੇ?
ਮੈਂ ਵੀਰੇ ਨਮੋਲ ਤੋਂ ਆਇਆ ਸੁਨਾਮ।
ਨਮੋਲ ਤੋਂ?
ਹਾਂਜੀ ਹਾਂ।
ਅੱਛਾ, ਆਪਾਂ ਵੀਰੇ ਕਿਹਦੇ ਬਾਡੀ?
ਟੈਂਪੂ ਦੀ ਬਾਡੀ ਲਵਾਉਣ ਆਇਆ।
ਅੱਛਾ ਜੀ, ਅੱਛਾ। ਆਪਣਾ ਵੀਰੇ ਕੰਮ ਕਰ?
ਮੇਰਾ ਬੂਟਾਂ ਦਾ ਕੰਮ ਹੈ।
ਅੱਛਾ, ਬੂਟਾਂ ਦਾ।
ਮੇਰਾ ਮਿੱਤਰ ਪਹਿਲਾਂ ਲਵਾ ਕੇ ਲੈ ਗਿਆ ਸੀ ਲੌਂਗੋਵਾਲ ਤੋਂ, ਉਹਨੇ ਦੱਸਿਆ ਮੈਨੂੰ।
ਅੱਛਾ, ਲੌਂਗੋਵਾਲ ਤੋਂ, ਠੀਕ। ਕਿਵੇਂ ਲੱਗਿਆ ਫਿਰ ਬਾਈ ਦਾ ਕੰਮ?
ਬਾਈ ਦਾ ਕੰਮ ਵਧੀਆ ਹੈ, ਤਾਈਓ ਆਇਆ ਬਾਈ ਕੋਲੇ।
ਅੱਛਾ ਅੱਛਾ, ਠੀਕ ਹੈ ਜੀ। ਤੇ ਹੋਰ ਬੰਟੀ?
ਹੋਰ ਬਹੁਤ ਵਧੀਆ ਵੀਰੇ, ਆਨੰਦ ਮੰਗਲ ਹੈ, ਨਜ਼ਾਰੇ ਨੇ, ਪਰਮਾਤਮਾ ਦੀ ਫੁੱਲ ਕਿਰਪਾ ਹੈ।
ਬਸ ਅਸੀਂ ਵੀ ਐਂ ਅਪੀਲ ਕਰਦੇ ਆਂ ਫਿਰ ਯਾਰ ਆਪਦੇ ਦੇਖਣ ਵਾਲਿਆਂ ਨੂੰ ਵੀ ਬਾਈ ਤੱਕ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ ਹਨਾ, ਬਾਡੀਆਂ ਦਾ, ਕੋਈ ਗੇਟ ਗੂਟ ਆ, ਸਾਰੀ ਕੰਮ ਬਸ ਟਰੈਕਟਰ ਤਿਆਰ ਕਰਾਉਣਾ ਹੋਵੇ ਕਿਸੇ ਨੇ ਬਾਈ ਜਵਾਕਾਂ ਲਈ।
ਸਾਰੇ ਹੀ ਕਰਦੇ ਵੀਰੇ। ਇਹ ਤਾਂ ਵੀਰੇ ਸ਼ੌਂਕ ਦੀ ਕੰਮ ਨਹੀਂ ਤਾਂ ਕੋਈ ਮਤਲਬ ਤੇਰੇ ਵਰਗਾ ਪਿਆਰਾ ਗਲ ਪੈ ਜੇ ਵੀ ਯਾਰ ਆਪਾਂ ਕਰਕੇ ਦੇ ਜਿਵੇਂ ਮਰਜ਼ੀ ਕਰਕੇ ਤੇ ਬਈ ਇਹ ਕੰਮ ਦਾ ਟਾਈਮ ਹੀ ਹੈ ਨਹੀਂ ਟਰੈਕਟਰ ਕਿਉਂ ਆਪਣੇ ਕੋਲੇ ਬਾਡੀਆਂ ਦੇ ਹਾਂ ਬਾਡੀਆਂ ਤੋਂ ਹੀ ਆਪਾਂ ਨੂੰ ਵਿਹਲ ਨਹੀਂ ਮਿਲਦੀ।
ਹਾਂ ਹਾਂ, ਮੇਨ ਤਾਂ ਆਪਣਾ ਬਾਡੀਆਂ ਦਾ ਤੇ ਗੇਟਾਂ ਦਾ ਨਾ। ਗੇਟਾਂ ਦਾ ਕਿਵੇਂ, ਗੇਟਾਂ ਦਾ ਗੇਟ ਦਾ ਕਰਦੇ ਆ?
ਹਾਂ, ਗੇਟਾਂ ਦਾ ਵੀ ਪੂਰਾ ਕਰਦੇ ਆ ਬਈ, ਫਿਰ ਕੋਈ ਲਿਹਾਜੀ ਬੰਦਾ ਦਾ ਵੀ ਕੰਮ ਕਰ ਜਵਾਬ ਦਿੰਦੇ ਨਹੀਂ ਪਰ ਕਿਸੇ ਨੂੰ।
ਹਾਂ, ਮੇਨ ਤਾਂ ਵੀ ਬਾਡੀਆਂ ਹੀ ਆ।
ਹਾਂ, ਮੇਨ ਬਾਡੀਆਂ ਦੇ ਕੰਮ ਆ, ਗੇਟਾਂ ਦਾ ਵੀ ਪੁਰਾਣਾ ਕੰਮ ਆਪਣਾ ਪੁਰਾਣਾ ਵੀ ਆਪਾਂ ਜਵਾਬ ਫੇਰ ਵੀ ਨਹੀਂ ਦੇਣਾ ਕਿਸੇ ਨੂੰ।
ਹਾਂ ਹਾਂ, ਠੀਕ ਹੈ ਯਾਰ, ਵਧੀਆ ਗੱਲ ਆ, ਵਧੀਆ ਗੱਲ।
ਹਾਂ
ਹਾਂਜੀ, ਚੰਗਾ ਜੀ ਬੰਟੀ ਜੀ, ਬਹੁਤ ਵਧੀਆ ਲੱਗਿਆ ਬਾਈ, ਬਾਈ ਨੂੰ ਮਿਲ ਕੇ।
ਠੀਕ ਆ ਵੀਰੇ।
ਤੇ ਆਓ ਯਾਰ, ਚੰਗਾ ਬਾਈ, ਸੇਵਾ ਦਾ ਮੌਕਾ ਜੇ ਕਿਸੇ ਨੇ ਬਾਡੀ ਬੂਡੀ ਲਵਾਉਣੀ ਹੋਵੇ ਸਕੂਲ ਦਾ ਕਿਸੇ ਵੀ ਤਰ੍ਹਾਂ ਦੀ ਯਾਰ, ਬਾਈ ਨੂੰ ਦਿਓ ਮੌਕਾ।
ਇੱਕ ਬਾਈ ਹੋਰ ਬਹੁਤ ਸੁਨੇਹਾ, ਬਹੁਤ ਸੋਹਣਾ ਕੰਮ ਕਰ ਰਿਹਾ ਵੀਰੇ ਤੂੰ, ਜਿਹੜਾ ਨਸ਼ਿਆਂ ਤੋਂ ਤੂੰ ਲੋਕਾਂ ਨੂੰ ਦੂਰ ਕਰ ਰਿਹਾ ਹੈ, ਮਾਵਾਂ ਦੇ ਪੁੱਤ ਪਿਓਾਂ ਦੇ ਪੁੱਤ ਬਚਾ ਰਿਹਾ ਤੂੰ।
ਹਾਂ,
ਬਹੁਤ ਸੋਹਣਾ ਸੁਨੇਹਾ ਵੀਰੇ ਤੇਰਾ ਇਹ, ਬਹੁਤ ਸੋਹਣੀ ਸੋਚ ਆ ਵੀਰੇ ਤੇਰੀ ਇਹ
ਇਹ ਬਾਈ ਸੋਚ ਵੀ ਚੱਲੇ ਯਾਰ,
ਹਾਂ,
ਵੀ ਕਿਸੇ ਮਾਂ ਦਾ ਪੁੱਤ ਜਿਵੇਂ ਕਹਿੰਦੇ ਵੀ ਨਸ਼ਿਆਂ ਦੀ ਦਲਦਲ ਦੇ ਵਿੱਚ ਨਾ ਵੜੇ। ਇਹ ਬਹੁਤ ਸੋਹਣਾ ਸੁਨੇਹਾ ਵੀਰੇ ਤੇਰਾ ਇਹ ਤੇਰੀ ਹੈ।
ਹੂੰ ਆ ਨਹੀਂ ਤੇਰੇ ਕੋਲੇ ਵੀ ਅਸੀਂ ਖੜ ਕੇ ਜਾਂਦੇ ਰਾਤ, ਤੈਨੂੰ ਦੱਸਿਆ ਵੀ ਦੋ ਮੁੰਡੇ ਹੋਰ ਆ ਰਹੇ ਨੇ ਯਾਰ।
ਆਪ ਛੱਡ ਕੇ ਯਾਰ ਬਾਈ ਆਮਲੀ ਬੰਦੇ ਨਾਲ।
ਬਈ ਹੁਣ ਵੀ ਨਾ ਵੀਰਾਂ ਨੇ ਜਾਣਾ, ਕਿਸੇ ਦਾ ਨਸ਼ਾ ਛੁਡਾ ਕੇ ਲਿਆਉਣਾ, ਦਵਾਈ ਦਵਾ ਕੇ ਲਿਆਉਣੀ ਆ ਵੀਰ ਨੇ।
ਹਾਂ, ਉਹ ਪਿੱਥੋਂ ਤੋਂ ਆ ਰਿਹਾ ਇੱਕ।
ਇਹ ਤਾਂ ਮੇਰੇ ਕੋਲੇ ਹੁਣ ਥੋੜਾ ਟਾਈਮ ਰੁਕ ਰਹੇ ਨੇ, ਕਲਾਸ ਫੈਲੋ ਅਸੀਂ ਭਰਾ ਆਗੇ, ਠੀਕ ਹੈ ਨਾ, ਕੋਈ ਗੱਲ ਨਹੀਂ ਫੇਰ ਹਾਂ ਵੀਰੇ
ਹਾਂ ਹਾਂ, ਉਹਦਾ ਬੈਦੀ ਆਇਆ ਵੀ ਠੀਕ ਆ, ਕਿਤੇ ਵਿਹਲੇ ਵਿਹਲਾ ਟਾਈਮ ਕੱਢ ਕੇ ਆਇਆ
ਇਹ ਵੀਰੇ ਨੇ ਤਾਂ
ਵਿਹਲਾ ਟਾਈਮ ਕੱਢ ਕੇ।
ਪੂਰਾ ਇੱਕ
ਚਲਾਇਆ ਕੰਮ ਆਮਲੀ ਬੰਦੇ ਨਾਲ, ਕਿਉਂਕਿ ਕੋਈ ਤੁਰਦਾ ਨਹੀਂ, ਸਾਨੂੰ ਪਤਾ
ਹਾਂ ਹਾਂ ਹਾਂ,
ਖੜਦਾ ਨਹੀਂ ਯਾਰ।
ਸੀ। ਆਪ ਅਸੀਂ ਛੱਡ ਕੇ ਫੇਰ ਨਾਲ ਹੋਰ ਦਾ ਵੀ ਛਡਾਉਣਾ।
ਇਹ ਬਹੁਤ ਸੋਹਣਾ ਕੰਮ ਆ ਵੀਰੇ, ਜਿਵੇਂ ਕਹਿੰਦੇ ਵੀ ਕੋਈ ਵੀ ਬਾਈ ਜੀ ਮੇਰੀ ਲੋੜ ਹੋਵੇ, ਜਿੱਥੇ ਵੀ ਮੇਰੀ ਲੋੜ ਹੋਵੇ ਬਾਈ ਤੁਹਾਡੇ ਨਾਲ ਹਾਜ਼ਰ ਆਪਾਂ, ਠੀਕ ਆ।
ਨਾ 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 ਨਾ, ਜ਼ਰੂਰ ਯਾਰ, ਆ ਬਸ
ਕੋਈ ਵੀ ਜਿੱਥੇ ਵੀ ਮੰਨ ਲਓ ਕੋਈ ਜਦੋਂ ਮਰਜ਼ੀ ਯਾਦ ਕਰੋ ਵੀਰ ਨੂੰ, ਤੁਹਾਡੇ ਨਾਲ ਕੋਈ ਕਿਸੇ ਦੀ ਸੇਵਾ ਕਰਨੀ ਹੈ ਕੋਈ ਵੀ ਆ ਬਾਈ, ਜਿਵੇਂ ਕਹਿੰਦੇ ਆ ਵੀ ਇੱਥੇ ਮਾੜੀ ਮੋਟੀ ਲੋੜ ਆ ਬਾਈ ਆਪਾਂ ਖੜੇ ਆਂਗੇ, ਠੀਕ ਆ ਨਾ।
ਠੀਕ ਆ, ਚੰਗਾ। ਹਾਂ, ਨਾ ਨਾ, ਧੰਨਵਾਦ ਯਾਰ, ਉਹ ਤੁਹਾਡੇ ਸਿਰ ਦੀ ਆ ਬਸ, ਉਹੀ ਗੱਲ ਆ, ਮੈਨੂੰ ਤਾਂ ਹੀ ਹੌਸਲਾ ਹੁੰਦਾ ਬਾਈ।
ਠੀਕ ਆ ਵੀਰੇ।
ਦਿਓ ਸੇਵਾ ਦਾ ਮੌਕਾ ਬਾਈ ਨੂੰ, ਠੀਕ ਆ, ਜਿਹੜੀ ਗੱਲ ਆ ਬਸ।
ਬਾਕੀ ਆ ਤਿਆਰ ਕਰੀਏ ਨਾ ਗੱਡੀ ਬਈ ਆ।
ਆਹ ਤਿਆਰ ਕਰੀ ਆ ਬਾਈ
ਜਮਾ ਨਵੀਂ ਆ,
ਜਮਾ ਨਵਾਂ।
ਇਹਨੂੰ 15 ਦਿਨ ਹੋ ਗਏ।
ਇਹ ਸਾਫ ਸੂਫ ਜੀ ਕਰਨ ਵਾਲੀ ਆ ਮਾੜੀ ਜਿਹੀ ਬਸ।
ਆਈ ਨੂੰ ਆਓ ਬਾਈ ਦੀ ਆ ਜਿਹੜਾ ਬਸ ਮਾੜਾ ਨੂੰ ਬਣਾ ਦਿਓ ਤਾਂ ਮੈਂ ਫਿਰ ਆਪੀ ਚੈੱਕ ਕਰ ਲੂੰਗਾ ਉਹ ਤਾਂ ਮੈਂ ਆਪੀ ਜਦੋਂ ਕੰਮ ਨਾ।
ਨਹੀਂ, ਕੰਮ ਪੂਰਾ ਵਧੀਆ ਯਾਰ ਬਾਈ ਦਾ, ਇੱਕ ਨੰਬਰ ਆ।